ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਸਾਰੇ ਮੇਰੇ YouTube family ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਅੱਜ ਦਾ ਵੀਡੀਓ ਵਲੌਗ ਜਿਹੜਾ ਸ਼ੁਰੂ ਕਰ ਰਹੇ ਹਾਂ, ਹਨਾ। ਅੱਜ ਦਿਨ ਹੈਗਾ ਜੀ ਮੰਗਲਵਾਰ, ਤਰੀਕ ਹੈਗੀ ਆ, ਹਰਮਨ, ਤਰੀਕ ਕਿੰਨੀ ਹੋ ਗਈ? 3। ਸੌਰੀ, ਮੈਂ ਭੁੱਲ ਗਈ ਸੀ। 3 ਨਹੀਂ ਭਰਾਵਾ, 4 ਆ। ਕੱਲ੍ਹ ਨੂੰ ਗੁਰਪੁਰਬ ਆ। ਤਰੀਕ ਹੋ ਗਈ 4 ਹੀ ਅੱਜ। ਤੇ ਆਪਾਂ, ਇੱਕ ਮਿੰਟ ਹੀ, ਫੋਨ ਆ ਗਿਆ। ਆਈ। ਤੇ ਦੇਖੀ ਵਧੀਆ ਬਣਾ ਦੀ ਨਾ। ਤੇ ਹਾਂਜੀ, ਦਿਨ ਹੈਗਾ ਜੀ ਮੰਗਲਵਾਰ, ਤਰੀਕ ਹੈਗੀ ਆ 4 ਤੇ ਆਪਣਾ ਕੱਲ੍ਹ ਨੂੰ ਹੈਗਾ ਗੁਰਪੁਰਬ, ਹਨਾ। ਤੇ ਅੱਜ ਆਪਾਂ ਵੰਡਣੀ ਆ ਜੀ ਕਾਕੇ ਦੀ ਲੋਹੜੀ, ਆਹ ਲੋਹੜੀ ਨਹੀਂ, ਕਾਕੇ ਦੀ ਭੇਲੀ। ਭੇਲੀ ਆਈ ਸੀ ਮਹਿਤਾਬ ਦੀ। ਤੇ ਆਪਣੇ ਘਰੇ ਕਿਰਪਾ ਹੋਈ ਹੈ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ, ਹਨਾ, ਦੋਹਤਾ ਹੋਇਆ। ਆਪਣੇ ਘਰੇ ਹੋਇਆ ਜੀ ਦੋਹਤਾ ਤੇ ਉਹਦਾ ਨਾਮ ਰੱਖਿਆ ਜੀ ਮਹਿਤਾਬ, ਮਹਿਤਾਬ, ਹਨਾ। ਤੇ ਆਪਾਂ ਅੱਜ ਨਿੰਮ ਵੀ ਟੰਗਣਾ ਹੈ ਤੇ ਭੇਲੀ ਵੀ ਵੰਡਣੀ ਆ, ਹਨਾ। ਹੁਣ ਟਾਈਮ ਹੋ ਚੁੱਕਿਆ 9 ਵਜੇ, 9:15 ਹੋ ਚੁੱਕੇ ਨੇ ਜੀ। ਤੇ ਆਪਣੀਆਂ ਭੈਣਾਂ ਆਉਣਗੀਆਂ, ਜਿੰਨੇ ਆਪਣੇ ਘਰ ਹੁੰਦੇ ਨੇ, ਹਨਾ, ਸਰੀਕੇ ਦੇ ਵਿੱਚੋਂ ਆਪਣੀਆਂ ਭੈਣਾਂ ਆਉਣਗੀਆਂ ਸਾਰੀਆਂ। ਤੇ ਆਪਾਂ ਉਦੋਂ ਨਿੰਮ ਟੰਗਾਂਗੇ, ਨਿੰਮ ਟੰਗੇ ਤੋਂ ਬਾਅਦ 'ਚ ਜੀ ਭੇਲੀ ਵੰਡੀ ਜਾਊਗੀ। ਤੇ ਮੈਂ ਹੁਣ ਕੰਮ ਕਾਰ ਸਾਰੇ ਮੈਂ ਕੰਮ ਜਿਹੜੇ ਆਪਣੇ ਕੰਪਲੀਟ ਕਰ ਲਏ ਸੀਗੇ, ਮੈਂ ਹੁਣ ਬੈਠੀ ਸੀਗੀ ਕੰਮ ਵਗੈਰਾ ਕਰਕੇ। ਹਰਮਨ ਨਹਾ ਕੇ ਹਟਿਆ ਸੀ ਤੇ ਅੱਜ ਇਹ ਛੁੱਟੀ, ਸਕੂਲ ਨਹੀਂ ਗਿਆ, ਇਹਨੇ ਅੱਜ ਛੁੱਟੀ ਕਰੀ ਹੈ। ਕਹਿੰਦਾ ਹੁਣ ਕੱਲ੍ਹ ਨੂੰ ਗੁਰਪੁਰਬ ਦੀ ਛੁੱਟੀ ਹੈ, ਮੈਂ ਪਰਸੋਂ ਸਕੂਲ ਜਾਊਂਗਾ। ਤੇ ਹੁਣ ਪਰਸੋਂ ਇਹਨੇ ਸਕੂਲ ਜਾਣਾ ਹੈ। ਤੇ ਹੁਣ ਚਲੋ ਭੈਣਾਂ ਆਉਣਗੀਆਂ, ਕੰਮ ਵਗੈਰਾ ਮੇਰੇ ਹੋ ਗਏ ਨੇ, ਹਨਾ। ਤੇ ਮੇਰੀਆਂ ਭੈਣਾਂ, ਮਤਲਬ ਜਿਹੜਾ ਨਿੱਕਾ ਜਿਹਾ, ਹਨਾ, ਕਾਕਾ ਆਪਣੇ ਘਰੇ, ਉਹਦੀਆਂ ਨਾਨੀਆਂ, ਉਹ ਆਉਣਗੀਆਂ ਸਾਰੀਆਂ ਹੀ। ਆਪਾਂ 10:15 ਵਜੇ ਨਿੰਮ ਬੰਨ੍ਹਣਾ ਹੈ, ਹਨਾ, ਉਦੋਂ ਬਾਅਦ ਚ ਭੇਲੀ ਵੰਡ ਦਾਂਗੇ। ਤੇ ਹੁਣ ਜੀ ਚਲੋ ਆਪਣਾ ਇੰਨਾ ਕੁ ਕੰਮ ਕਾਰ ਆ ਜਿਹੜਾ, ਉਹ ਆਪਣਾ ਸਾਰੇ ਸਵੇਰ ਦੇ ਕੰਮ ਨੇ ਮੈਂ ਕਰ ਲਏ ਸੀਗੇ, ਹਨਾ। ਆਪਾਂ ਜੀ ਫੇਰ ਮਿਲਦੇ ਆ, ਹਨਾ, ਜਦੋਂ ਨਿੰਮ ਵਗੈਰਾ ਬੰਨਾਂਗੇ ਆਪਾਂ, ਉਹ ਵੀਡੀਓ ਵਲੌਗ ਆ ਜਿਹੜਾ ਸਾਰਾ ਬਣਾਵਾਂਗੇ ਨਾਲ ਦੀ ਨਾਲ। ਆਪਾਂ ਫੇਰ ਮਿਲਦੇ ਆ ਜੀ, ਇੰਨਾ ਆਪਾਂ ਕਿਤੇ ਜਾ ਕੇ ਆਉਣਾ ਸੀ ਜ਼ਰੂਰੀ। ਚਲੋ ਠੀਕ ਹੈ ਜੀ, ਫਿਰ ਆਪਾਂ ਅੱਗੇ ਮਿਲਦੇ ਆ, ਹਨਾ।
ਕਿੱਦਾਂ ਵੜਨਾ ਇੱਥੇ ਮਿੱਟੀ ਆ, ਇੰਨਾ ਖੁੱਲ ਕੇ ਬਾਬਾ ਉਹਨਾਂ ਦੇ ਨਾਲ ਮੈਸੇਜ।
ਕੀ ਪਤਾ ਕੋਈ ਹੋਰ ਹੋਵੇ, ਆਪਾਂ
ਦੇਖ ਲਓ, ਗਾਹਾਂ ਹੋ ਕੇ ਦੇਖ ਲਓ।
ਕੀ ਨਹੀਂ ਲੱਗਿਆ ਕੁੜੀ ਨੂੰ? ਬਾਬੇ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਜੀ।
ਹਾਂ ਪੁੱਤ, ਸੁੱਤੀ ਪਈ ਆ ਉਹ। ਹਾਂ ਕੋਮਲ, ਨਿੰਮ ਟੰਗ ਦੇ ਤੇ ਰਮਨ ਨੂੰ ਕਿਹਾ ਵੀਡੀਓ ਕਾਲ ਕਰ ਲਿਓ। ਉੱਠੀ ਨਹੀਂ ਹਜੇ, ਫਿਰ ਸੌਂ ਜਾ, ਚੱਲ ਜੇ ਸੌਣਾ ਹੈ। ਕੋਈ ਨਾ ਸੌਂ ਜਾ, ਫਿਰ ਵੀਡੀਓ ਭੇਜ ਦਾਂਗੇ ਤੁਹਾਨੂੰ।
ਹਰਮਨ, ਕੌਣ ਲੈ ਕੇ ਆ, ਵੀਡੀਓ ਬਣਾ ਦੇ।
ਆ ਲੈ ਆ ਗਈਆਂ, ਉਹ ਨਹੀਂ ਆ।
ਲੈ ਪੁੱਤ ਫੜ, ਦੋਨੋਂ ਫੜ ਫੜ। ਮੈਂ ਵੀ ਫੜ ਲੈ, ਫੜ।
ਮੈਂ ਕੀ ਕੀ ਫੜਾਂ?
ਆ ਬਣਾ ਤੇਰੇ।
ਇੱਕ ਦਿਨ ਫੜ ਲੈ ਕੰਮ।
ਵਿੱਚ ਆਉਣੀ।
ਹਾਂ, ਇਹ ਤਾਂ ਹੈਗਾ।
ਉਹ ਉੱਥੇ ਬਣਾ ਲਓ, ਵਧੀਆ ਰਹਿਣਾ।
ਨਹੀਂ, ਉਹ ਉੱਥੇ ਲੋਟ ਆਊ।
ਕਿੱਥੇ? ਉੱਥੇ ਬਾਹਰ। ਨਹੀਂ ਨਹੀਂ ਆਂਟੀ, ਉਰੀ ਮੇਨ ਮੂਹਰੇ ਸਹੀ ਆ।
ਮੇਨ ਤੁਹਾਡੇ ਗੇਟ ਮੂਹਰੇ ਨੇ।
ਨਹੀਂ, ਕੁਛ ਨਹੀਂ ਹੁੰਦਾ, ਉੱਥੇ ਨਹੀਂ ਸਹੀ ਲੱਗਣਾ, ਸਾਹਮਣੇ ਸੋਹਣਾ ਲੱਗੂ।
ਕਹਿ ਦੇਣਾ ਨੀਵਾਂ ਰਹੂਗਾ।
ਹਾਂ, ਇਹਦੇ ਨਾਲ ਨਹੀਂ ਇੰਨਾ
ਉਹ ਮੈਂ ਜਿਹੜੀਆਂ ਤਾਹਾਂ ਨਹੀਂ ਹੈਗੀਆਂ, ਇਹਦੇ ਉੱਤੇ
ਲਾਈਟਾਂ ਨਾਲ। ਹਾਂ ਜੀ, ਹਾਂ।
ਪੌੜੀ ਲਿਆਓ।
ਫਿਰ ਲੰਬੀ ਰੱਖੀ ਹੋਣੀ।
ਕੁਰਸੀ ਨਾਲ ਨਹੀਂ ਲੋਟ ਰਹਿਣਾ।
ਨਾ, ਪੌੜੀ।
ਪੌੜੀ ਆਊਗੀ ਲੋਟ।
ਪੌੜੀ ਵੀ ਤੇ ਮੈਨੂੰ
ਪੌੜੀ ਲੈ ਕੇ ਆਓ।
ਹਾਂ, ਪੌੜੀ।
ਪੌੜੀ ਵੀ ਮੈਨੂੰ ਨਾਲ ਚਾਹੀਦੀ।
ਅੱਛਾ, ਫੋਟੋ ਥੋੜੀ ਖੜਮੀ ਕਰ ਪੌੜੀ, ਖੜਮੀ ਕਰ ਦੇ ਥੋੜੀ, ਲਟਮੀ ਪਈ।
ਇਹਦੇ ਨਾਲ ਹੀ ਲਿਪਟ ਜੂ, ਮੈਂ ਕਹਿੰਦੀ ਆ, ਇੱਕ ਗੇੜਾ ਇੱਧਰ ਹੀ ਕੋਲੇ ਨਾਲ।
ਪਹਿਲਾਂ ਉੱਧਰ ਜਾ।
ਆਇਆ ਪੁੱਤ।
ਹਰਮਨ।
ਮੈਂ ਫੜਦੀ ਹਾਂ ਭੈਣਾ, ਚਲੋ ਤੁਸੀਂ। ਮੈਂ ਫੜਦੀ ਹਾਂ ਪੌੜੀ ਤੇ।
ਲੈ ਗੁਰਪ੍ਰੀਤ ਆ ਜਾ।
ਅੱਜ ਲਵੀ ਜੀ ਹੁਣ।
ਲੈ ਫੜ ਗੁਰਪ੍ਰੀਤ ਆ ਜਾ।
ਦੂਰ ਖੜੀਏ।
ਹੇਠੋਂ ਦੀ ਕੱਢ ਲੈ, ਹਾਏ ਹਾਏ। ਇੱਕ ਵਾਰ ਹੇਠੋਂ, ਹਾਂ, ਹਾਏ ਕੱਢ ਲੈ।
ਚਲੋ ਦੇਖੋ ਪੁੱਤ, ਮਾੜੀ ਆ ਜਾ। ਹੇਠੋਂ ਦੀ ਉੱਤੋਂ ਤਿਲਕ ਕੇ ਫਿਰ ਨੀਵਾਂ ਹੋ ਜੂ।
ਹੱਥ ਲਾ ਦੂੰਗੀ।
ਇੱਧਰ ਰੱਖੀ ਲੋਟ।
ਮੇਰਾ ਨੋਟ ਕੱਢਤਾ ਮੈਂ।
ਉੱਤੋਂ ਫਿਰ ਤਿਲਕ ਕੇ ਨੀਵਾਂ ਹੋ ਜਾਣਾ ਫਿਰ।
ਆ ਬੰਦ
ਮੰਮੀ, ਤੁਸੀਂ ਇੱਧਰ ਹੋ ਜਾਓ।
ਉਹਦੀ ਨਹੀਂ ਬਣਨੀ ਚਾਹੀਦੀ ਵਿੱਚ।
ਗੱਬੇ ਜਿਹੇ ਹੋਵੇ।
ਤੂੰ ਭਾਈ ਜਾ, ਮੈਂ ਬਣਾ ਦਿੰਦਾ। ਜਾ ਭੱਜ ਜਾ, ਜਾ ਭੱਜ ਜਾ, ਮੈਂ ਬਣਾ ਦਿੰਦਾ, ਮੈਂ ਬਣਾ ਰਿਹਾ। ਜਾ ਭੱਜ।
ਮੂੰਹ ਪਰਾਂ ਕਰ, ਹਾਂ, ਢੱਕ ਲੈ, ਚੱਲ ਕੋਈ ਦੂਜੀ ਤਰ੍ਹਾਂ ਲੈ। ਚਲੋ ਜੀ, ਹੁਣ ਬੀਬੀਆਂ ਭੈਣਾਂ ਚੱਲੀਆਂ ਸਾਡੀਆਂ ਭੇਲੀ ਵੰਡਣ। ਨਿੰਮ ਵਗੈਰਾ ਟੰਗ ਲਿਆ ਸੀਗਾ ਵਾਹਿਗੁਰੂ ਜੀ ਦੀ ਕਿਰਪਾ ਨਾਲ, ਤੇ ਹੁਣ ਭੇਲੀ ਵੰਡ ਕੇ ਆਉਣੀ ਆ। ਭੈਣੇ, ਇੱਧਰ ਦੀ ਹੋ ਜਾਓ, ਇੱਧਰ ਦੀ।
ਹਾਂ, ਇੱਧਰ ਦੀ ਹੋ ਕੇ।
ਹਾਂ, ਇੱਧਰ। ਜੱਸੇ ਦੇ ਘਰ ਤੱਕ। ਹਾਂ, ਸਾਰੇ ਘਰਾਂ ਤੋਂ ਆਉਂਦੀ ਆਪਣੀ ਚੀਜ਼ ਉਹਨਾਂ ਤੋਂ A to Z। ਸਾਰਿਆਂ ਤੋਂ, ਕੋਈ ਘਰ ਨਹੀਂ ਛੱਡਣਾ। ਹਾਂ ਜੀ। ਐ ਮੈਂ ਤੈਨੂੰ ਦੱਸਦੀ ਹਾਂ ਜੇ ਬਣਾਏਂਗੇ ਥੋੜਾ ਥੋੜਾ।
ਇਹ ਮੇਰੇ ਨਾਲ ਹੀ ਚੱਲਿਆ, ਫਿਰ ਇਹਨਾਂ ਦਾ ਬਣਾ ਲਓ ਦੋਵਾਂ ਦਾ।
ਆ ਜਾ।
YouTube ਤੇ, ਹਾਂ, YouTube ਤੇ ਪਾਉ। ਉਹ ਪੈ ਗਈ ਹੋਊਗੀ ਫਿਰ।
ਗੇਟ ਖੋਲਿਓ ਹੀ।
ਸੂਟਾਂ ਦੇ ਕਲਰ ਬਹੁਤ ਸੋਹਣੇ ਲੱਗਦੇ ਨੇ, ਮੈਂ ਵੀ ਲੈ ਕੇ ਆਊਂ। ਜੇ ਇਹਨੂੰ ਕਹਿੰਦਾ ਜਿਹੜਾ ਕੁਛ ਬੋਲੀ ਜਾਵੇ। ਹੈ?
ਵੀਰਾ ਕਹਿੰਦਾ ਸੋਹਣੇ ਨੂੰ ਕਿਤੇ ਟੋਕ ਨਾ ਲੱਗ ਜਾਵੇ।
ਸਹੀ ਗੱਲ।
ਹੋਰ ਦੇ ਤੂੰ ਆਈ। ਹੋਰ।
ਸੂਟ ਸੋਹਣੇ ਲੱਗਦੇ ਦੋਨਾਂ ਦੇ, ਕਲਰ ਵੀ ਕੁਦਰਤੀ ਮਿਲ ਗਏ।
ਨਾਲ ਪੂਰਾ ਫਰਕ ਨਹੀਂ ਹੈਗਾ ਇਹਨਾਂ ਦਾ, ਹਨਾ?
ਸਹੀ, ਹਾਂ ਜੀ, ਹਾਂ।
ਭੈਣਾਂ ਭੈਣਾਂ ਹੁੰਦੀਆਂ ਨੇ।
ਲਓ, ਮੈਂ ਫੜਾ ਦਾਂ ਇਹਨੂੰ ਫਿਰ।
ਨਾ।
ਓਏ, ਗੱਡੀ ਦੇ ਉਹ ਨਾ ਕਰ ਦਿੰਦੇ। ਚਲੋ ਦੇ ਆਓ ਤੁਸੀਂ, ਹੈਂ।
ਠੀਕ ਹੈ ਭੈਣੇ।
ਠੀਕ ਹੈ ਜੀ, ਠੀਕ। ਚਲੋ ਜੀ, ਆਪਾਂ ਬਣਾਉਂਦੇ ਹਾਂ ਹੁਣ ਰੋਟੀ ਪਾਣੀ।
ਨਹੀਂ, ਮੈਂ ਚਾਬੀ ਅੰਦਰ ਰੱਖ ਦੀ। ਦੇਖਿਆ? ਠੀਕ ਹੈ।
ਤੇ ਉਰੇ ਜੀ ਮੈਂ ਆ ਗਈ ਸੀ ਰਸੋਈ ਦੇ ਵਿੱਚ ਤੇ ਰੋਟੀ ਬਣਾਉਣ ਲੱਗ ਗਈ ਸੀ, ਕਿਉਂਕਿ ਰੋਟੀ ਖਾਣੀ ਸੀ ਹੁਣ ਸਾਰਿਆਂ ਨੇ। ਤੇ ਆਪਾਂ ਹੁਣ ਭੇਲੀ ਹੈ ਜਿਹੜੀ ਆਪਣੀ ਕੁੜੀਆਂ ਵੰਡਣ ਵਗ ਗਈਆਂ ਸੀ ਭੈਣ ਦੇ ਨਾਲ। ਉਰੇ ਮੈਂ ਉਹਨਾਂ ਨੂੰ, ਮੈਂ ਕਿਹਾ ਚਲੋ ਤੁਹਾਡੇ ਆਉਂਦੇ ਨੂੰ ਮੈਂ ਰੋਟੀ ਬਣਾ ਕੇ ਰੱਖਦੀ ਹਾਂ, ਹਨਾ, ਤੁਸੀਂ ਰੋਟੀ ਖਾ ਲਿਓ ਆ ਕੇ। ਤੇ ਉਰੇ ਰੋਟੀ ਖਾਣੀ ਸੀ ਜੀ ਸਾਰੇ ਜਣਿਆਂ ਨੇ, ਆਪਾਂ ਰੋਟੀ ਦੀ ਕਰ ਰਹੇ ਸੀ ਤਿਆਰੀ। ਸਬਜ਼ੀ ਵਗੈਰਾ ਮੈਂ ਪਹਿਲਾਂ ਬਣਾ ਕੇ ਰੱਖ ਲਈ ਸੀਗੀ, ਹਨਾ, ਆਟਾ ਵਗੈਰਾ ਵੀ ਗੁੰਨਿਆ ਹੋਇਆ ਸੀ, ਸਿਰਫ ਸਲਾਦ ਕੱਟਣ ਵਾਲਾ ਰਹਿੰਦਾ ਸੀ ਤੇ ਇੱਕ ਰਾਇਤਾ ਬਣਾਉਣ ਵਾਲਾ ਸੀਗਾ ਜੀ। ਤੇ ਆਪਾਂ ਰਾਇਤਾ ਵਗੈਰਾ ਵੀ, ਹਨਾ, ਤਿਆਰ ਕਰ ਲਿਆ ਸੀਗਾ। ਉਹ ਤੋਂ ਬਾਅਦ ਦੇ ਵਿੱਚ ਚਲੋ ਆ ਜਾਣਗੇ ਬੱਚੇ, ਰੋਟੀ ਖਾ ਲੈਣਗੇ ਆ ਕੇ। ਤੇ ਆਪਣਾ ਅੱਜ ਦਾ ਇੰਨਾ ਕੁ ਬਲੌਗ ਹੈ ਜੀ। ਪਲੀਜ਼ ਬਲੌਗ ਨੂੰ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵਾਚ ਟਾਈਮ ਹੈ ਜਿਹੜਾ ਆਪਣਾ ਬਿਲਕੁਲ ਥੋੜ੍ਹਾ ਜਿਹਾ ਰਹਿ ਗਿਆ ਜੀ, ਹਨਾ, ਉਹ ਪੂਰਾ ਹੋ ਜਾਣਾ ਤੇ ਆਪਾਂ ਉਹਦਾ ਵੀ ਵੀਡੀਓ ਬਲੌਗ ਪਾਵਾਂਗੇ, ਠੀਕ ਹੈ ਜੀ। ਤੇ ਵਾਹਿਗੁਰੂ ਜੀ ਨੇ ਐਡੀ ਵੱਡੀ ਖੁਸ਼ੀ ਦਿੱਤੀ, ਹਨਾ। ਸਾਰੇ ਭੈਣ ਭਾਈ ਵਧੀਆ ਵਧੀਆ ਜਿਹੇ ਕਮੈਂਟ ਕਰਿਓ। ਐਂਡ ਤੇ ਆਪਾਂ ਚਲੋ ਰੋਟੀ ਦੀ ਤਿਆਰੀ ਹੈ ਜਿਹੜੀ ਉਰੇ ਕਰ ਰਹੇ ਸੀਗੇ, ਹਨਾ। ਵਿੱਚ ਵਿੱਚ ਮੇਰੇ ਤੋਂ ਵੀਡੀਓ ਵਲੌਗ ਆ ਜਿਹੜਾ ਬਹੁਤ ਛੋਟਾ ਬਣਿਆ, ਕਿਉਂਕਿ ਵੀਡੀਓ ਵਲੌਗ ਬਣਾਉਣ ਦਾ ਮੈਨੂੰ ਟਾਈਮ ਜੀ ਬਿਲਕੁਲ ਨਹੀਂ ਲੱਗਿਆ ਹੈਗਾ, ਕਿਉਂਕਿ ਵੈਸੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਨਾ ਜਿੰਨਾ ਕੁ ਮੇਰੇ ਤੋਂ ਹੋ ਸਕਿਆ ਓਨਾ ਕੁ ਮੈਂ ਬਣਾ ਲਿਆ ਸੀਗਾ ਜੀ, ਜਿਹੜਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਨਾ।